واحرو جی, جی کی فاطم ہے سری بگوتی جی سہاری وار سری بگوتی جی کی پادشاہ دس میں ਪ੍ਰਥਮ ਪਗ ਕ੍ਰਿਸ਼ਨ ਰਕ ਗੁਰੂ ਨਾਨਕ ਲਈ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਰੰਦਸ ਹੋਈ ਸਹਾਈ ਅਰਧਨ ਭਰ ਬਿਬਿੰਦਨ ਸਿਮਰੋ ਸ੍ਰੀ ਹਰਿਦਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈਆ ਇਸ ਲੱਠਾ ਸਭ ਦੁੱਖ ਧਾਈ ਤੇਗ ਬਹਾਦਰ ਸਿਮਰਿਆ ਘਰਨ ਉਨਟਾ ਬਤਾਏ ਸਭ ਥਾਈ ਹੋਈ ਸਹਾਈ ਦਸ ਸਮੇ ਪਾਤਸ਼ਾਹਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਤਰਕੇ ਬੋਲੋ ਜੀ ਪੰਜ ਪਿਆਰਿਆਂ ਚੌਹ ਸਭ ਜਦਿਆਂ ਚਾਲਿਆਂ ਮੁਕਤਿਆਂ ਅੱਠੀਆਂ ਜੱਪਿਆਂ ਤੱਪੀਆਂ ਜਨਮ ਨਾਮ ਜਪਿਆ ਵਣ ਛਪਿਆ ਦੀਗ ਚਲਾਈ ਤੇਗ ਵਾਹੀ ਦੇਖ ਪ੍ਰਿਆਨੁ ਦੇਖੀ ਤਾ ਤਨਾ ਪਿਆੜਿਆ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਦੀ ਬੁੱਲ ਦੇ ਜਨਮ ਸਿੰਘਾਂ ਸੰਗਣੀਆਂ ਧਰਮ 헤ਤਾ ਸੀਸ ਦਿੱਤੇ ਬੰਦ ਬੰਦ ਕਟਾਈ ਕੋਪੜੀਆਂ ਲੋਹਾਈਆਂ ਚਰਖੜੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰੇਾਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕਿਸਵਾਸ-ਸਵਸਨ ਹਾਲ ਨਿਭਾਈ ਤਨਾਬ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਦੀ ਬੋਲ ਜੀ ਵਾਹਿਗੁਰੂ ਬੰਦ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ ਪ੍ਰਥਮ ਸਰਬੱਤ ਖਾਲਸਾ ਦੇ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੇ ਕੋ ਬਾਦੇ ਗੁਰੂ ਵਾਵੇ ਗੁਰੂ ਵਾਵੇ ਗੁਰੂ ਚੱਕਰ ਆਵਤ ਇਤਿਹਾਵਨ ਕਾ ਸਦਕਾ ਸਰਬ ਸੁਖ ਹੋਵਾ ਜਹਾਂ ਜਹਾਂ ਖਾਲਸਾ ਦੀ ਸਾਹਿਬ ਤਹਾਂ ਤਹਾਂ ਰਖਿਐ ਆਰਿਆ

ਦਰਸ਼ਨੈ ਜਿਨਾਂ ਚੌਂਕੀਆਂ ਝੰਡੇ ਬੁੰਗੇ ਜੁਗਾਉ ਜੋਗਿਆ ਤਲ ਧਰਮ ਪਾਇ ਜੈਕਾਰ ਬੋਲ ਦੇ ਸਖੰਦ ਮੰਨਿ ਮਨਿ ਮਾਤਿ ਜੀ ਮਾਤਿ ਪਤ ਦਾ ਰੱਖ ਆਕ ਵਾਹੇ ਗੁਰੂ ਏ ਆਕਾਲ ਪੁਰਖ ਆਪਨੇ ਪੰਥ ਦੇ ਸਦਾ ਸਹਾਈ ਦਾ ਤਾਰ ਦੀ ਆਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਹੜਾ ਤੋਂ ਪੰਥ ਨੋ ਵੇ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਦਾਤ ਸੇਵਾ ਸੰਭਾਲ ਦਾ ਦਾਨ ਖਾਰਸਾ ਜੀ ਨੂੰ ਬਖਸ਼ਾ ਏ ਨਿਮਰਿਆਂ ਦੇ ਮਾਣੇ ਤਾਣਿਆਂ ਦੇਤਾ ਨੇ ਉੱਤੇ ਆਂਦੀ ਓਟਾ ਧੰਨ ਧਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਅਜੂਰ ਅਰਦਾਸ ਬੇਨਤੀ ਹੈ ਜੀ ਚਾਰ ਪਹਿਰ ਰਹਿਣ ਭਾਣ ਅੰਦਰ ਸੁਖ ਆਨੰਦ ਸਹਿਬਤੀਤ ਹੋਈ ਚਾਰ ਪਹਿਰ ਦਿਨ ਆਇਆ ਹੈ സീാസ ਆਪ ਦੀ ਕਿਰਪਾ ਕਰੋ ਪ੍ਰਕਾਸ਼ ਅਸਥਾਨ ਤੇ ਜਾ ਕੇ ਖੁੱਲੇ ਦਰਸ਼ਨ ਦੀਦਾਰ ਬਖਸ਼ਿਸ਼ ਕਰਦੇ ਹੋਏ ਪਾਵਨ ਉਪਦੇਸ਼ ਬਖਸ਼ਿਸ਼ ਕੇ ਮੇਹਾਲੁ ਮੇਹਾਲੁ ਕਰਹਾਉ ਦੀ ਦਰ ਆਈ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਤੇਲ ਫੁੱਲ ਪੇਟਾਵਾਂ ਸੇਵਾਵਾਂ ਦਰਖਦਾਨੇ ਪ੍ਰਵਾਨ ਕਰਨੀ ਆ ਯਾਤਰਾ ਸਫਲ ਕਰਨੀ ਆਪਣੇ ਘਰੋਂ ਕਰੋ ਸਿੱਖੇ ਸਜਾ ਕਰ ਬ੍ਰੁਸਾ ਨਾਮ ਗਾਨ ਬਖਸ਼ਨਾ ਸ਼ੋਗ ਭਾਵਨਾ ਵਾ ਪੂਰੀਆਂ ਕਰਨੀਆਂ ਕਿਰਪਾ ਕਰੋ ਸਤਿਗੁਰੂ ਜੀ ਆਪ ਜੀ ਦੇ ਪਾਵਨ ਸਰੂਪ ਪ੍ਰਕਾਸ਼ ਅਸਥਾਨ ਤੇ ਲਿਜਾਣ ਦੇ ਆਕਿਆ ਬਖਸ਼ੋ ਜੀ ਰਾਸਤੇ ਪੈੜੇ ਅੰਦਰ ਆਪ ਅੰਗ ਸੰਗ ਸੁਹਾਇ ਹੋਣਾ ਅੱਖਰ ਵਾਕ ਦਾ ਕਾਪਲ ਚੋਕ ਮਾਫ਼ ਕਰਨੀ ਸਿੱਖ ਬੜਦੀ ਸੁਣਦੀ ਸਰਬਤਲਾ ਹੀ ਬੰਦ ਹੋਵੰਨਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤ ਦਾਤ ਕਲਾ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ ਈਸ਼ੋ